ਪੁਲਿਸ ਵੱਲੋਂ ਨਸ਼ਾ ਤ.ਸ.ਕ.ਰਾਂ ਦੇ ਖਿਲਾਫ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਕੜੀ ਵਿੱਚ ਨਸ਼ਾ ਤ.ਸ.ਕ.ਰਾਂ ਤੇ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ। ਦਰਅਸਲ ਇਸ ਨਸ਼ਾ ਤਸਕਰ ਦੇ ਵੱਲੋਂ ਸੁਲਤਾਨਪੁਰ ਲੋਧੀ ਦੀ ਸੇਚਾ ਪੰਚਾਇਤ ਵੱਲੋਂ ਆਪਣੇ ਪੱਧਰ ਤੇ ਮਤਾ ਪਾ ਕੇ ਨਸ਼ਾ ਤਸਕਰ ਦੀ ਪੰਚਾਇਤੀ ਜ਼ਮੀਨ ਤੇ ਕੀਤੀ ਨਜਾਇਜ਼ ਕਬਜ਼ਾ ਦੇ ਵਿਰੁੱਧ ਕਾਰਵਾਈ ਕਰਵਾਈ ਗਈ ਹੈ। ਸਿਵਲ ਪ੍ਰਸ਼ਾਸਨ ਵੱਲੋਂ ਬੀਡੀਪੀਓ ਸੁਲਤਾਨਪੁਰ ਲੋਧੀ ਦੇ ਹੁਕਮਾਂ ਤੇ ਨਸ਼ਾ ਤਸਕਰ ਵੱਲੋਂ ਪੰਚਾਇਤੀ ਜ਼ਮੀਨ ਤੇ ਕੀਤੀ ਉਸਾਰੀ ਨੂੰ ਢਾਹਿਆ ਗਿਆ। ਇਸ ਮੌਕੇ ਸੁਲਤਾਨਪੁਰ ਲੋਧੀ ਦੇ ਪਿੰਡ ਸੇਚਾ ਵਿੱਚ ਗੁਰਭੇਜ ਸਿੰਘ ਉਰਫ ਭੇਜਾ ਤੇ ਜਰਨੈਲ ਸਿੰਘ ਵੱਲੋਂ ਪੰਚਾਇਤ ਦੀ ਮਾਲਕੀ ਵਾਲੀ ਜ਼ਮੀਨ ਉੱਪਰ ਕੀਤੇ ਕਬਜ਼ੇ ਤੇ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ।
ਪੰਜਾਬ ਸਰਕਾਰ ਵੱਲੋਂ ਗੈਰ ਕਾਨੂੰਨੀ ਕੰਮਾਂ ਦੇ ਉੱਤੇ ਲਗਾਤਾਰ ਹੀ ਜ਼ੀਰੋ ਟੋਲਰੈਂਸ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਅਸੀਂ ਇੱਥੇ ਸੈਂਚਾ ਪਿੰਡ, ਥਾਣਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਹਾਂ, ਜਿੱਥੇ ਪੰਚਾਇਤ ਵੱਲੋਂ ਆਪਣੇ ਪੱਧਰ ਤੇ ਮਤਾ ਪਾ ਕੇ ਜਿਹੜੇ ਲੋਕਾਂ ਨੇ ਨਾਜਾਇਜ਼ ਅ, ਪੰਚਾਇਤੀ ਜ਼ਮੀਨਾਂ ਉੱਤੇ ਕਬਜ਼ਾ ਕੀਤਾ ਗਿਆ ਹੈ, ਉਹਦਾ ਜਿਹੜਾ ਕਬਜ਼ਾ ਵਾਪਸ ਪੰਚਾਇਤ ਵੱਲੋਂ ਲਿਆ ਗਿਆ ਹੈਗਾ। ਸੰਬੰਧਿਤ ਜਿਹੜੇ ਹੁਕਮ ਜਿਹੜੇ ਥਰੂ ਬੀਡੀਪੀਓ ਸਾਹਿਬ ਜਿਹੜੇ ਹਾਸਿਲ ਹੋਏ ਹਨ ਤੇ ਅੱਜ ਅਸੀਂ ਬਤੌਰ ਇੱਥੇ ਸੁਰੱਖਿਆ ਦੇ ਲਈ ਅਸੀਂ ਇੱਥੇ ਹਾਜ਼ਰ ਹਾਂ। ਅ, ਜਿਨ੍ਹਾਂ ਦਾ ਘਰ ਅੱਜ ਜਿਨ੍ਹਾਂ ਦੇ ਨਜਾਇਜ਼ ਕਬਜ਼ਾ ਕੀਤਾ ਸੀ, ਉਹਨਾਂ ਦਾ ਨਾਮ ਗੁਰਬੇਜ ਸਿੰਘ ਭੇਜਾ ਹੈਗੇ ਹੈ। ਇਹ ਵਾਸੀ ਸੈਂਚਾ ਪਿੰਡ ਦੇ ਹੈ। ਇਹਨਾਂ ਦਾ ਪੁਰਾਣਾ ਰਿਕਾਰਡ ਜਦੋਂ ਅਸੀਂ ਪੜਤਾਲ ਕੀਤੀ, ਸਾਨੂੰ ਪਤਾ ਲੱਗਿਆ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ ਹੈ ਤੇ ਇਹਨਾਂ ਉੱਤੇ ਕੁੱਲ ਨੌਂ ਮੁਕੱਦਮੇ ਦਰਜ ਹਨ, ਜਿਹਦੇ ਵਿੱਚ ਸੱਤ ਮੁਕੱਦਮੇ ਜਿਹੜੇ ਐਨਡੀਪੀਐਸ ਐਕਟ ਦੇ ਤਹਿਤ ਅ, ਜਿਹੜੇ ਦਰਜ ਹਨ ਤੇ ਦੋ ਮੁਕੱਦਮੇ ਜਿਹੜੇ ਲੜਾਈ ਝਗੜੇ ਦੇ ਵੀ ਹਨ। ਅ, ਜਦੋਂ ਹੋਰ ਅਸੀਂ ਇਸ ਪਿੰਡ 'ਚ ਜਿਹੜੀ ਪੜਤਾਲ ਕੀਤੀ ਤੇ ਅ, ਜਿਹੜੇ ਗੁਰਪ੍ਰੀਤ ਸਿੰਘ ਹੈ, ਕਾਫੀ ਨੋਟੋਰੀਅਸ ਜਿਹੜੇ ਡਰੱਗ ਪੈਡਲਰ ਇਸ ਪਿੰਡ ਦੇ ਮੰਨੇ ਗਏ ਹਨ। ਕਾਫੀ ਅ, ਇਹਨਾਂ ਦਾ ਜਿਹੜਾ ਮਾੜਾ ਰਸੂਖ ਜਿਹੜਾ ਪਿੰਡ ਦੇ ਵਿੱਚ ਸੀਗਾ ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ ਕਿ ਸੈਂਚਾ ਪਿੰਡ, ਜੋ ਕਿ ਅ, ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬਦਨਾਮ ਸੀਗਾ ਕਿ ਇੱਥੇ ਨਸ਼ੇ ਦੀ ਕਾਫੀ ਪ੍ਰੋਬਲਮ ਹੈਗੀ ਹੈ, ਜਦੋਂ ਦਾ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਲੋਕ ਲਹਿਰ ਬਣੀ ਹੈਗੀ ਹੈ, ਲੋਕ ਸਾਡੇ ਨਾਲ ਜੁੜੇ ਹਨ ਤੇ ਅੱਜ ਪੰਚਾਇਤ ਨੇ ਆਪਣੇ ਪੱਧਰ ਤੇ ਹੀ ਮਤਾ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾ- ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ ਹੈ। ਸਾਰਾ ਪਿੰਡ ਜਿਹੜਾ ਨਸ਼ਿਆਂ ਦੇ ਖਿਲਾਫ ਅੱਜ ਖੜਾ ਹੈ ਤੇ ਹੌਲੀ ਹੌਲੀ ਜਿਹੜਾ ਨਸ਼ਾ ਖਤਮ ਕਰਨ ਦੇ ਵਿੱਚ ਜਿਹੜੇ ਸਾਰੇ ਪਿੰਡ ਵਾਸੀ ਤਤਪਰ ਹਨ। ਅਮ ਅੱਜ ਜਿਹੜਾ ਅ, ਜਿਹੜੀ ਕਾਰਵਾਈ ਹੈਗੀ ਹੈ, ਉਹਨੂੰ ਆਪਾਂ ਹੁਣ ਮੁਕੰਮਲ ਕਰ ਰਹੇ ਹਾਂ ਤੇ ਇਹਦੇ ਨਾਲ ਨਾਲ ਮੈਂ ਸਾਰੇ ਅ, ਅ, ਪਿੰਡ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਉਹਨਾਂ ਦੇ ਸਹਿਯੋਗ ਦੇ ਬਗੈਰ ਜਿਹੜਾ ਇਸ ਪਿੰਡ 'ਚੋਂ ਅਸੀਂ ਨਸ਼ਾ ਖਤਮ ਨਹੀਂ ਕਰ ਪਾਵਾਂਗੇ। ਅ, ਜੋ ਨੌਜਵਾਨ ਅ, ਨਸ਼ੇ ਦੀ ਚਪੇਟ 'ਚ ਆ ਗਏ ਹਨ, ਉਹਨਾਂ ਨੂੰ ਅ, ਆਪਣੇ ਪੱਧਰ ਤੇ ਜਾਂ ਸਾਡੇ ਸਹਿਯੋਗ ਦੇ ਨਾਲ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜ਼ਰੂਰ ਭਰਤੀ ਕਰਾਉਣ, ਤਾਂ ਜੋ ਅ, ਜਿਹੜਾ ਬਿਮਾਰ ਬੱਚਾ ਹੈ ਉਹਦਾ ਇਲਾਜ ਕਰਾ ਕੇ ਅਸੀਂ ਉਹਨੂੰ ਮੂਲ ਧਾਰਾ 'ਚ ਵਾਪਸ ਲੈ ਕੇ ਆ ਸਕੀਏ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ ਆਈਐਨਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।